ਮਾਨ ਲਖਵੀਰ ਸਿੰਘ ਮਾਨ।
ਹਾਏ ਮੇਰਾ ਇੱਕ ਦਿਨ ਤੇ ਰਹਿ ਜਾਂਦਾ। ਹਾਏ ਰੱਬਾ, ਮੇਰੇ ਵੀਰ ਨੂੰ ਕੀ ਹੋ ਗਿਆ?
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਤੇ ਕੀ ਮਾਮਲਾ ਤੁਹਾਡਾ?
ਹਾਂਜੀ, ਮੇਰਾ ਨਾਮ ਅਮਨਦੀਪ ਸਿੰਘ ਹੈ ਜੀ। ਮੇਰੇ ਸਿਸਟਰ ਨੇ ਸਾਨੂੰ ਰਾਤ ਦਸ ਵਜੇ ਫੋਨ ਗਿਆ ਕਿ
ਮਾਨ ਲਖਵੀਰ ਸਿੰਘ ਮਾਨ।
ਜਿਨ੍ਹਾਂ ਦੀ ਡੈਥ ਹੋਈ ਉਹ ਤੁਹਾਡੇ ਕੀ ਲੱਗਦਾ?
ਸਤਬੀਰ ਸਿੰਘ ਮੇਰੇ ਜੀਜਾ ਜੀ ਹੈ ਜੀ। ਉਹ ਕੱਲ੍ਹ ਸੱਤ ਵਜੇ ਤੋਂ ਕੰਮ ਤੇ ਗਏ ਆ ਜੀ। ਰਾਤ ਸਾਨੂੰ ਦਸ ਵਜੇ ਫੋਨ ਗਿਆ ਵੀ ਉਹ ਘਰ ਨਹੀਂ ਆਏ।
ਕੀ ਕੰਮ ਕਰਦੇ?
ਉਹ ਬਿਲਡਰ ਦਾ ਕ- ਕਰਦੇ ਜੀ, ਮਿੱਟੀ ਦਾ ਨਾਲ ਫੋਕਲੈਂਡ ਚਲਾਉਂਦੇ ਆ। ਉਹ ਜੀ ਗਣੇਸ਼ ਚੰਡੀਗੜ੍ਹ ਬਿਲਡਰ ਆ ਜੀ, ਉਹਨਾਂ ਦੇ ਨਾਲ ਕੰਮ ਕਰਦੇ ਆ। ਅਸੀਂ ਸਵੇਰ ਦੇ ਪਹਿਲਾਂ ਤਾਂ ਸੂਰਤ ਮੱਲੀਆਂ ਘੁੰਮਣ ਕਲਾਂ ਦਰਖਾਸਤ ਦਿੱਤੀ ਹੈ ਜੀ। ਫਿਰ ਅਸੀਂ ਆਪ ਨਾਲ ਦੇਖ ਸਾਰਾ ਅਮ, ਲੱਭਣਾ ਸ਼ੁਰੂ ਕੀਤਾ ਜੀ। ਠੀਕ ਹੈ ਜੀ, ਪੁਲਿਸ ਦੀ ਵੀ ਮਦਦ ਲਈ ਹੈ, ਚਲੋ ਉਹਨਾਂ ਵੀ ਸਾਡੀ ਹੈਲਪ ਕੀਤੀ ਹੈ। ਸਾਨੂੰ ਇਹ ਅ, ਕੁੰਜਰਾਂ ਵਾਲੇ ਪੁਲ ਤੋਂ ਭੇਦ ਭਰੀ ਹਾਲਾਤ ਵਿੱਚ ਮਿਲੇ ਨੇ। ਮੋਟਰਸਾਈਕਲ ਉਹਨਾਂ ਦਾ ਬੁਲਟ ਖਲੋਤਾ ਵਾ, ਕਿਸੇ ਨੇ ਕੁਛ ਨਹੀਂ ਛੇੜਿਆ। ਇਹਨਾਂ ਨੂੰ ਖਿੱਚ ਕੇ ਨਹਿਰ ਦੇ ਉੱਤੋਂ ਕੰਢੇ ਤੋਂ ਥੱਲੇ ਸੁੱਟਿਆ ਗਿਆ ਜੀ।
ਕੀ ਮਾਮਲਾ ਲੱਗਦਾ ਤੁਹਾਨੂੰ ਇਹ?
ਮਾਮਲਾ ਜੀ ਵੇਖੋ, ਸਾ- ਨਾ ਤੇ ਇਹਨਾਂ ਦੀ ਕਿਸੇ ਨਾਲ ਰੰਜਿਸ਼ ਆ, ਬਹੁਤ ਹੀ ਭਲੇ ਲੋਕ ਆ। ਇਹ ਤੇ ਹੁਣ ਸਾਨੂੰ ਕੰਪਨੀ ਵਾਲੇ ਦੱਸਣਗੇ ਵੀ ਅਸੀਂ ਤੇ ਉਹਨਾਂ ਨਾਲ ਕਰ- ਕੰਮ ਤੇ ਘਲਾਇਆ ਜੀ। ਹਰ ਰੋਜ਼ ਜਾਂਦਾ ਵਾ, ਆਉਂਦਾ ਵਾ, ਹਰ ਰੋਜ਼ ਜਾਂਦਾ ਆਉਂਦਾ। ਕੱਲ੍ਹ ਇਹ ਸੱਤ ਵਜੇ ਦਾ ਗਿਆ, ਵਾਪਸ ਨਹੀਂ ਆਇਆ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਜੀ ਠੀਕ, ਉਹਨਾਂ ਨੇ ਸਾਡੀ ਹੈਲਪ ਕੀਤੀ ਆ, ਉਹਨਾਂ ਐਫ ਆਈ ਆਰ ਦਰਜ ਕੀਤੀ ਆ ਤੇ ਹੁਣ ਸਵੇਰੇ ਪੋਸਟਮਾਰਟਮ ਹੋਣਾ ਜੀ। ਵੇਖੋ ਹੁਣ ਕੀ ਇਨਸਾਫ ਸਾਨੂੰ ਦਵਾਉਂਦੇ ਆ ਪੁਲਿਸ ਵਾਲੇ ਵੀ।
ਕੀ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਤੇ ਮੰਗ ਇਹੀ ਕਰਦੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਪਤਾ ਤਾਂ ਚੱਲੇ ਵੀ ਕੀ ਹੋਇਆ, ਕੀ ਚੱਕਰ ਹੋਇਆ ਵਾ, ਕਿਸ ਤਰ੍ਹਾਂ ਮੌਤ ਹੋਈ ਹੈ। ਸਾਨੂੰ ਇਨਸਾਫ ਚਾਹੀਦਾ।
ਹਾਂਜੀ ਵੀਰ ਜੀ, ਕੀ ਨਾਂ, ਕਿਹੜਾ ਪਿੰਡ ਤੇ ਕੀ ਮਾਮਲਾ ਜੀ?
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਪਿੰਡ ਮੇਰਾ ਜੀ ਮਿਸ਼ਰਪੁਰਾ ਜੀ, ਨਾਮ ਮੇਰਾ ਅੰਮ੍ਰਿਤਪਾਲ ਸਿੰਘ ਹੈ ਜੀ। ਮੇਰੀ ਸਿਸਟਰ ਹੈ ਜੀ ਇਹ। ਇਹਨਾਂ ਦਾ ਰਾਤ ਫੋਨ ਦਸ ਵਜੇ ਗਿਆ ਕਿ ਆਪਣੇ ਸਤਬੀਰ ਸਿੰਘ ਇੱਥੇ ਮਸ਼ੀਨ ਉਹਨਾਂ ਦੀ ਆਪਣੇ ਆਈ ਸੀ ਵਿਰਕ ਪਿੰਡ, ਤੇ ਉੱਥੇ ਜਿਹੜੀ ਆ ਉਹ ਮਿੱਟੀ ਪੁੱਟਦਾ ਸੀ, ਜਾਂਦਾ ਸੀ ਕੰਮ ਤੇ ਕਰਦਾ ਸੀ। ਤੇ ਗਣੇਸ਼ ਬਿਲਡਰ ਆ ਜਿਹੜੇ ਚੰਡੀਗੜ੍ਹ ਤੋਂ ਜਿਹੜੀ ਕੰਪਨੀ ਆ ਇੱਥੇ ਜੀ, ਬਾਈਪਾਸ ਤੇ ਉਹਨਾਂ ਦਾ ਆਫਿਸ ਆ ਬਟਾਲੇ। ਤੇ ਇਹ ਇੱਥੇ ਮਿੱਟੀ ਪੁੱਟਣ ਡੇ ਤੇ ਕੱਲ੍ਹ ਸੱਤ ਵਜੇ ਸਵੇਰੇ ਗਿਆ ਜੀ ਇੱਥੋਂ, ਤੇ ਰਾਤ ਦਸ ਵਜੇ ਫੋਨ ਗਿਆ ਕਿ ਅਜੇ ਤੱਕ ਨਹੀਂ ਆਇਆ। ਹੁਣ ਸਵੇਰ ਦੇ ਚੌਵੀ ਘੰਟਿਆਂ ਤੋਂ ਵੱਧ ਹੋ ਗਏ ਆ। ਤੇ ਆਪ ਅਸੀਂ ਮੁੜ ਕੇ ਦੇਖਭਾਲ ਕੀਤੀ ਇਹਨਾਂ ਦੀ ਜਰਾ ਕੁ, ਪੁੱਛਿਆ ਗਿੱਛਿਆ ਵਾ ਤੇ ਦੱਸਦੇ ਕੁਝ ਨਹੀਂ ਸਾਨੂੰ, ਆਲੇ ਟਾਲੇ ਕਰੀ ਜਾਂਦੇ ਆ। ਹੁਣ ਅਸੀਂ ਆਪ ਜਾ ਕੇ ਨਾਲ ਪੁਲਿਸ ਦੀ ਮਦਦ ਲੈ ਕੇ ਤੇ ਵੇਖਿਆ ਲੱਗੇ ਜਿੱਥੇ ਮਸ਼ੀਨ ਡਈ ਆ, ਤੇ ਅਸੀਂ ਜਾਂਚ ਸਾਰੀ ਕੀਤੀ ਉੱਥੇ, ਤੇ ਉੱਥੋਂ ਜਿਹੜੀ ਆ ਲਾਸ਼ ਲੱਭੀ ਆ ਨਹਿਰ ਦੇ ਲਾਗੇ ਕੰਢੇ ਦੇ ਉੱਤੇ। ਕਿਸੇ ਨੇ ਮਾਰ ਕੇ ਇਹਨਾਂ ਨੇ ਤੇ ਥੱਲੇ ਕੀਤੀ ਆ ਲਾਸ਼ ਜੀ, ਮੋਟਰਸਾਈਕਲ ਉੱਤੇ ਲੱਗਾ ਵਾ। ਤੇ ਸਾਨੂੰ ਨਾ ਇਨਸਾਫ ਦਵਾਇਆ ਜਾਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।